ਤੁਸੀਂ ਬ੍ਰਾਜ਼ੀਲ ਤੋਂ ਜਾਓ, ਉੱਥੇ ਜਾ ਕੇ ਕਹੋ "Hey, I am Indian", ਉਹ ਤੁਹਾਨੂੰ ਮੂਹਰੋਂ ਕਹੇ "You are rapist", ਵੀ ਤੂੰ ਬਲਾਤਕਾਰੀ ਹੈ, ਸਾਡੇ ਦੇਸ਼ ਦਾ ਜਾਂ ਸਾਡੀ ਧੀ ਉੱਥੇ ਗਈ, ਤੁਸੀਂ ਇਹ ਕਰਿਆ। ਦੇਖੋ, ਮੇਰਾ ਇੱਕ ਹਿਸਾਬ ਆ, ਇਹੋ ਜਿਹੇ ਨੂੰ ਮਾਰ ਦੋ। ਸੱਤ ਨੇ, ਚੌਰਾਹੇ 'ਚ ਖੜਾਓ, ਠੋਕ ਦਿਓ। ਕੀ ਕਰਨਾ ਤੁਸੀਂ ਇਹੋ ਜਿਹੇ ਬੰਦਿਆਂ ਤੋਂ? ਉਹਨਾਂ ਦੇ ਘਰੇ ਵੀ ਧੀ ਭੈਣ ਹੋਣੀ ਆ, ਉਹਨਾਂ ਨੂੰ ਇੰਨਾ ਨਹੀਂ ਪਤਾ ਵੀ ਹਾਂ ਅਸੀਂ ਆਪਣੀ ਧੀ ਭੈਣ ਨਾਲ ਜਿਵੇਂ ਰਹਿੰਦੇ ਆ, ਬਾਹਰ ਵੀ ਧੀਆਂ ਭੈਣਾਂ ਨੇ, ਕਿਵੇਂ ਰਹਿਣਾ ਉਹਨਾਂ ਨਾਲ। ਤੇ ਸਾਡਾ ਨੈਸ਼ਨਲ ਮੀਡੀਆ ਕੀ ਕਿੱਥੇ ਆ, ਕੀ ਕਰ ਰਿਹਾ? ਉਹ ਜਸਟ ਅੰਬਾਨੀ ਦੇ ਘਰੇ ਵੜਿਆ ਹੋਇਆ, ਅੰਬਾਨੀ ਦੇ ਆਹ ਗੈਸਟ ਆਏ ਨੇ, ਅੰਬਾਨੀ ਦਾ ਆਹ ਵਿਆਹ ਹੋ ਰਿਹਾ, ਉਹਨਾਂ ਨੇ ਇੰਨੇ ਦੀ ਪਲੇਟ, ਇੰਨੇ ਦੀ ਇਹ। ਤਾਂ ਮੇਰੇ ਵੀਰ, ਮੇਰੀਆਂ ਭੈਣਾਂ, ਸਾਰੇ ਉਸ ਭੈਣ ਦੀ ਸਪੋਰਟ 'ਚ ਆਓ। ਦੇਖੋ, ਸਰਕਾਰ ਤੇ ਦਬਾਅ ਪਾਓ ਕਿ ਉਸ ਨੂੰ ਇਨਸਾਫ ਮਿਲੇ। ਉਹ ਤਰੇਹਠ ਦੇਸ਼ਾਂ ਤੋਂ ਬਾਅਦ ਉਹ ਇੰਡੀਆ ਆਉਂਦੇ ਨੇ ਵੀ ਹਾਂ ਇੱਥੇ ਅਸੀਂ ਇਹਨੂੰ ਐਕਸਪਲੋਰ ਕਰਦੇ ਹਾਂ, ਇੱਥੇ ਘੁੰਮਦੇ ਹਾਂ। ਤੇ ਮੈਂ ਕਹਿੰਦਾ ਉਹ ਆਪਣੀ ਸਾਰੀ ਜ਼ਿੰਦਗੀ ਸੋਚਣਗੇ ਕਿ ਸਾਡਾ ਸਭ ਤੋਂ ਗਲਤ ਫੈਸਲਾ ਸੀ ਇੰਡੀਆ ਆਉਣਾ ਤੇ ਇੰਡੀਆ ਜਾ ਕੇ ਝਾਰਖੰਡ ਵੜਨਾ।
On Air.
ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਿੰਦੁਸਤਾਨੀ। ਅੱਜ ਗੱਲ ਕਰੂੰਗਾ ਹਿੰਦੁਸਤਾਨ ਬਾਰੇ। ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਨਾ ਜਦੋਂ ਅਸੀਂ ਆਪਣੇ ਆਪ ਨੂੰ ਕਹਿੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੇ ਵਸਨੀਕ ਹਾਂ, ਜਿਸ ਦੇ ਵਿੱਚ ਇੰਨੇ ਦੇਵੀ ਦੇਵਤੇ ਸਾਡੇ ਵੱਡੇ ਜਿਨ੍ਹਾਂ ਨੂੰ ਅਸੀਂ ਪੂਜਦੇ ਹਾਂ, ਉਹਨਾਂ ਵਿੱਚ ਕਈਆਂ ਦਾ ਰੂਪ ਇਸਤਰੀ ਰੂਪ ਵੀ ਆ। ਤੇ ਉਦੋਂ ਅਸੀਂ ਕੀ ਮਹਿਸੂਸ ਕਰਦੇ ਹਾਂ ਜਦੋਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਸੱਤ ਬੰਦੇ, ਇੱਕ ਦੋ ਤਿੰਨ ਨਹੀਂ ਸੱਤ, ਬੜੀ ਬੇਰਹਿਮੀ ਨਾਲ ਕਿਤੇ ਦੂਜੇ ਦੇਸ਼ ਤੋਂ ਆਈ ਕੁੜੀ ਨਾਲ ਬਲਾਤਕਾਰ ਕਰਦੇ ਨੇ, ਉਸਦੇ ਪਾਰਟਨਰ ਨੂੰ ਕੁੱਟਦੇ ਮਾਰਦੇ ਨੇ ਤੇ ਉਦੋਂ ਬਾਅਦ ਉਹਨੂੰ ਕੁੱਟ ਮਾਰ ਕੇ ਉੱਥੇ ਹੀ ਸਿੱਟ ਕੇ ਚਲੇ ਜਾਂਦੇ ਨੇ। ਤਾਂ ਫਿਰ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਅਸੀਂ ਕਿਸ ਗੱਲ ਦਾ ਮਾਣ ਕਰ ਰਹੇ ਹਾਂ? ਅਸੀਂ ਬਹੁਤ ਚੀਜ਼ਾਂ ਚੰਗੀਆਂ ਕੀਤੀਆਂ, ਪਰ ਕੀ ਇਹਨਾਂ ਚੀਜ਼ਾਂ ਨੂੰ ਨਜ਼ਰ ਅੰਦਾਜ਼ ਕਰਨਾ ਸਾਡੇ ਲਈ ਸਹੀ ਹੈ? ਅੱਜ ਮੇਰੇ ਨਾਲ ਸਟੂਡੀਓ ਵਿੱਚ ਮੇਰੇ ਸਾਥੀ ਹਰਮਨਜੋਤ ਸਿੰਘ ਨੇ। ਆਓ ਆਪਾਂ ਗੱਲਾਂ ਕਰਦੇ ਹਾਂ। ਕੀ ਹਾਲ ਨੇ ਹਰਮਨ?
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਹਰਮਨ, ਆਪਾਂ ਸਾਰੇ ਕਹਿੰਦੇ ਆਪਾਂ ਹਿੰਦੁਸਤਾਨੀ ਆ। ਇੱਕ ਖਬਰ ਬਹੁਤ ਵਾਇਰਲ ਹੋ ਰਹੀ ਆ ਪਿਛਲੇ ਇੱਕ ਦੋ ਦਿਨ ਤੋਂ, ਆਪਾਂ ਦੇਖ ਰਹੇ ਹਾਂ ਫੇਸਬੁੱਕ ਤੋਂ, ਜਦ ਕਿ ਉਹ ਨੈਸ਼ਨਲ ਮੀਡੀਆ ਕਿਤੇ ਵੀ ਨਹੀਂ ਦਿਖ ਰਹੀ।
ਜੀ।
ਆਪਾਂ ਫੇਸਬੁੱਕ ਤੇ ਦੇਖਦੇ ਹਾਂ, ਟਵਿੱਟਰ ਤੇ ਦੇਖਦੇ ਹਾਂ ਵੀ ਹਾਂ ਇੱਕ ਕੁੜੀ ਆ, ਉਹਦਾ ਸੱਤ ਬੰਦਿਆਂ ਨੇ ਬਲਾਤਕਾਰ ਕੀਤਾ।
ਜੀ ਹਾਂ, ਮੈਂ ਇੱਕ ਝਾਰਖੰਡ ਦੀ ਇਹ ਖਬਰ ਹੈ ਜਿੱਥੇ ਕਈ ਦੇਸ਼ਾਂ ਨੂੰ ਘੁੰਮਣ ਤੋਂ ਬਾਅਦ ਉਸ ਲੜਕੀ ਦੇ ਵੱਲੋਂ ਇੰਡੀਆ ਚੂਜ਼ ਕੀਤਾ ਜਾਂਦਾ।
ਜੀ, ਹੂੰ
ਇੰਡੀਆ ਘੁੰਮਣ ਦੇ ਲਈ ਆਉਂਦੇ ਨੇ ਆਪਣੇ ਸਾਥੀ ਦੇ ਨਾਲ, ਉਹ ਬਾਈਕ ਤੇ ਸਵਾਰ ਹੋ ਕੇ ਇੰਨੇ ਹਜ਼ਾਰਾਂ ਕਿਲੋਮੀਟਰ ਤੈਅ ਕਰਦੇ ਹੋਏ ਭਾਰਤ ਦੇ ਵਿੱਚ ਪਹੁੰਚਦੇ ਨੇ ਤੇ ਭਾਰਤ ਦੇ ਵਿੱਚ ਆ ਕੇ ਉਹਨਾਂ ਨੂੰ ਅਜਿਹੀ ਕਹਿ ਦਈਏ ਵੀ ਸ਼ਰਮਨਾਕ ਘਟਨਾ ਦਾ ਸਾਹਮਣਾ ਕਰਨਾ ਪੈਂਦਾ।
ਤੇ ਕਈ ਦੇਸ਼ਾਂ ਦਾ ਮਤਲਬ ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ, ਉਹ ਜੋੜਾ ਜਿਹੜਾ ਉਹ ਤਰੇਹਠ ਦੇਸ਼ ਘੁੰਮਿਆ, ਤਰੇਹਠ ਦੇਸ਼,
ਜੀ ਹਾਂ, ਇੱਕ ਸੌ ਤਰਾਨਵੇਂ ਦੇ ਵਿੱਚੋਂ ਤਰੇਹਠ ਦੇਸ਼ ਉਹ ਘੁੰਮਿਆ ਹੋਇਆ ਤੇ ਜਿੱਥੇ ਹਲੇ ਤੱਕ ਉਹਨਾਂ ਨਾਲ ਅਜਿਹਾ ਕੋਈ ਵੀ ਮਾਮਲਾ ਜਿਹੜਾ ਸਾਹਮਣੇ ਨਹੀਂ ਆਇਆ ਵੀ ਪਹਿਲਾਂ।
ਤਰੇਹਠ ਦੇਸ਼ ਸ਼ਾਇਦ ਮੇਰੇ ਮੂੰਹੋਂ ਕਹਿਣਾ ਬਹੁਤ ਛੋਟੀ ਗੱਲ ਲੱਗੇ, ਲੇਕਿਨ ਜਿਹੜਾ ਘੁੰਮਦਾ ਜਾਂ ਜਾਂਦਾ ਨਾ ਪਤਾ ਚੱਲ ਜਾਂਦਾ, ਆਪਣੇ ਵਰਗਿਆਂ ਤੋਂ ਇੱਕ ਇੱਕ ਦੇਸ਼ ਜਾਣ ਨੂੰ ਨਹੀਂ ਹੁੰਦਾ।
ਬਿਲਕੁਲ,
ਤੇ ਉਹ ਤਰੇਹਠ ਦੇਸ਼ਾਂ ਤੋਂ ਬਾਅਦ ਉਹ ਇੰਡੀਆ ਆਉਂਦੇ ਨੇ ਵੀ ਹਾਂ ਇੱਥੇ ਅਸੀਂ ਇਹਨੂੰ ਐਕਸਪਲੋਰ ਕਰਦੇ ਹਾਂ, ਇੱਥੇ ਘੁੰਮਦੇ ਹਾਂ। ਤੇ ਮੈਂ ਕਹਿੰਦਾ ਉਹ ਆਪਣੀ ਸਾਰੀ ਜ਼ਿੰਦਗੀ ਸੋਚਣਗੇ ਕਿ ਸਾਡਾ ਸਭ ਤੋਂ ਗਲਤ ਫੈਸਲਾ ਸੀ ਇੰਡੀਆ ਆਉਣਾ ਤੇ ਇੰਡੀਆ ਜਾ ਕੇ ਝਾਰਖੰਡ ਵੜਨਾ।
ਤੇ ਮੈਨੂੰ ਨਹੀਂ ਲੱਗਦਾ ਵੀ ਉਹ ਆਪਣਾ ਸਫ਼ਰ ਨੇ ਜਿਹੜਾ ਉਹ ਇੱਥੇ ਹੀ ਖਤਮ ਕਰ ਦੇਣਗੇ, ਉਹ ਅੱਗੇ ਹੋਰ ਕਈ ਕੰਟਰੀਆਂ ਦੇ ਵਿੱਚ ਜਾਣਗੇ ਘੁੰਮਣ ਦੇ ਲਈ ਤੇ ਜਦੋਂ ਵੀ ਉਹ ਕਿਸੇ ਨਵੀਂ ਕੰਟਰੀ ਦੇ ਵਿੱਚ ਜਾਣਗੇ, ਨਵੇਂ ਲੋਕਾਂ ਦੇ ਵਿੱਚ ਵਿਚਰਨਗੇ, ਤਾਂ ਉਹ ਇਹ ਗੱਲ ਆਪਣੀ ਜ਼ਰੂਰ ਹੱਡ ਬੀਤੀ ਲੋਕਾਂ ਨਾਲ ਸਾਂਝੀ ਕਰਨਗੇ ਵੀ ਸਾਡੇ ਨਾਲ ਇੰਡੀਆ ਜਾ ਕੇ ਇਹ ਹੋਇਆ ਸੀ।
ਹਰਮਨ, ਜਿਵੇਂ ਆਪਾਂ ਦੇਖਦੇ ਹਾਂ ਮੋਟੋ ਵਲੋਗਿੰਗ ਕਰਦੇ ਨੇ ਨਾ ਉਹ, ਮੋਟੋ ਵਲੋਗਿੰਗ ਦਾ ਮਤਲਬ ਜਿਨ੍ਹਾਂ ਨੂੰ ਨਹੀਂ ਪਤਾ ਵੀ ਉਹ ਬਾਈਕ ਦੇ ਉੱਤੇ ਦੇਸ਼ ਵਿਦੇਸ਼ ਘੁੰਮਦੇ ਨੇ ਆਪਣੇ ਮੋਟਰਸਾਈਕਲ ਦੇ ਨਾਲ, ਦੁਨੀਆ ਭਰ ਘੁੰਮਣ ਦਾ ਇੱਕ ਉਹ ਹੁੰਦਾ, ਉਹ ਮੋਟੋ ਵਲੋਗਿੰਗ। ਉਹ ਕਰਦੇ ਕਰਦੇ ਜਦ ਆਪਾਂ ਚੱਲਦੇ ਹਾਂ, ਇੱਕ ਕੁੜੀ ਇੱਕ ਮੁੰਡਾ ਜਿਹੜੇ ਆਪਣੇ ਦੇਸ਼ ਚੋਂ ਨਿਕਲੇ ਦੂਜੇ ਦੇਸ਼ ਘੁੰਮਦੇ, ਇੱਕ ਹੁੰਦਾ ਨਾ ਦਿਲ 'ਚ ਵੀ ਹਾਂ ਅਸੀਂ ਸਾਰੀ ਜ਼ਿੰਦਗੀ ਬੈਠੇ ਉਰੇ ਆਪਣਾ ਕਮਾਇਆ ਤਾਂ ਅਸੀਂ ਆਪਣਾ ਹੁਣ ਘੁੰਮਣ ਫਿਰਨ ਦੇਖੀਏ।
ਜੀ।
ਬਟ ਜਦੋਂ ਅਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ, ਕੀ ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਜਿਹੜੇ ਸਾਡੇ ਕਹਿਣ ਦਾ ਭਾਵ ਜਿਹੜੀ ਸਾਡੀ ਨੌਲੇਜ ਆ ਇਹ ਇੰਨੀ ਕਿਉਂ ਮਰੀ ਹੋਈ ਆ, ਸਾਡੀ ਜ਼ਮੀਰ ਇੰਨੀ ਕਿਉਂ ਮਰੀ ਹੋਈ ਆ ਕਿ ਇੰਡੀਆ ਦੇ ਵਿੱਚ ਰੋਜ਼ ਨਿੱਤ ਨਵਾਂ ਇਹੋ ਜਿਹਾ ਕੇਸ ਆਉਂਦਾ ਹੀ ਆਉਂਦਾ ਬਾਹਰ।
ਮਹਿਕ, ਪਹਿਲਾਂ ਵੀ ਅਜਿਹੀਆਂ ਕਾਫੀ ਖਬਰਾਂ ਸਾਹਮਣੇ ਆਈਆਂ ਨੇ ਵੀ ਦੋ ਦੋ ਸਾਲ ਦੀਆਂ ਬੱਚੀਆਂ ਦੇ ਨਾਲ ਵੀ ਇੰਡੀਆ ਦੇ ਵਿੱਚ ਬਲਾਤਕਾਰ ਕੀਤਾ ਗਿਆ ਤੇ ਇਸ ਲੜਕੀ ਦੀ ਉਮਰ ਤਾਂ ਦੇਖਣ 'ਚ ਜੇ ਇੱਕ ਅੰਦਾਜ਼ਾ ਲਾਈਏ ਤਾਂ ਤੀਹ ਪਲੱਸ ਹੈ। ਵੀ ਜੇ ਦੇਖਿਆ ਜਾਵੇ ਵਿਦੇਸ਼ ਦੇ ਵਿੱਚੋਂ ਘੁੰਮਣ ਦੇ ਲਈ ਉਹ ਆਉਂਦੇ ਨੇ ਤੇ ਉਹਨਾਂ ਨਾਲ ਇਹ ਹਾਦਸਾ ਵਾਪਰਦਾ, ਤਾਂ ਉਹ ਅੱਗੇ ਲੋਕਾਂ 'ਚ ਜਦੋਂ ਵਿਚਰਨਗੇ, ਆਪਣੇ ਐਕਸਪੀਰੀਅੰਸ ਸ਼ੇਅਰ ਕਰਨਗੇ ਲੋਕਾਂ ਨਾਲ, ਉਦੋਂ ਸਾਡੇ ਭਾਰਤ ਦੀ ਜਿਹੜਾ ਬਹੁਤ ਮਹਾਨ ਕਿਹਾ ਜਾਂਦਾ ਉਹਦੀ ਕੀ ਇੱਜ਼ਤ ਰਹੇਗੀ ਲੋਕਾਂ ਦੇ ਵਿੱਚ।
ਬਿਲਕੁਲ ਹਰਮਨ, ਮੈਂ ਤੁਹਾਡੀ ਗੱਲ ਤੋਂ ਪੂਰਾ ਸਹਿਮਤ ਹਾਂ। ਜੇ ਆਪਾਂ ਇੰਡੀਆ 'ਚ ਦੇਖਦੇ ਹਾਂ, ਹੈ ਨਾ, ਇਹ ਰੇਸ਼ੋ ਆ, ਹਰੇਕ ਹਫ਼ਤੇ ਜਾਂ ਹਰੇਕ ਦਿਨ ਕੋਈ ਨਾ ਕੋਈ ਇਹੋ ਜਿਹੀ ਵਾਰਦਾਤ ਆਉਂਦੀ ਆ ਸਾਹਮਣੇ।
ਜੀ।
ਪਰ ਉੱਥੇ ਇਹ ਆ ਕਿ ਉਸੇ ਜਗ੍ਹਾ ਜਾਂ ਉਸ ਜਗ੍ਹਾ ਦਾ ਨਾਮ ਬਦਨਾਮ ਹੋ ਰਿਹਾ ਜਾਂ ਉਹਦੇ ਬੰਦੇ ਦਾ। ਪਰ ਐਟ the time ਉਹ ਬਾਹਰੋਂ ਆਏ ਨੇ ਅਤੇ ਉੱਥੇ ਇਕੱਲਾ ਝਾਰਖੰਡ ਜਾਂ ਜਿਨ੍ਹਾਂ ਨੇ ਕੀਤਾ ਉਹਦਾ ਨਹੀਂ, ਇਹ ਪੂਰਾ ਇੰਡੀਆ ਨੂੰ ਰਿਪਰੈਜ਼ੈਂਟ ਕਰਦੇ ਨੇ ਅਤੇ ਪੂਰੇ ਇੰਡੀਆ ਦੱਸ ਰਿਹਾ।
ਬਿਲਕੁਲ।
ਉਹਨਾਂ ਨੇ ਇਹ ਨਹੀਂ ਕਹਿਣਾ ਵੀ ਉਹ ਬਲਾਤਕਾਰੀ, ਉਹਨਾਂ ਨੇ ਕਹਿਣਾ ਇੰਡੀਅਨ ਬਲਾਤਕਾਰੀ ਨੇ। ਅਤੇ ਇਹ ਇੱਕ ਟੈਗ ਆ, ਸਭ ਤੋਂ ਗੰਦਾ ਟੈਗ। ਜਾਂ ਤੁਹਾਨੂੰ ਤੁਸੀਂ ਕਿਤੇ ਬਾਹਰ ਜਾਓ, ਤੁਸੀਂ ਉਹ ਬ੍ਰਾਜ਼ੀਲ ਤੋਂ ਨੇ, ਤੁਸੀਂ ਬ੍ਰਾਜ਼ੀਲ ਤੋਂ ਜਾਓ, ਉੱਥੇ ਜਾ ਕੇ ਕਹੋ ਹੇ I am Indian, ਉਹ ਤੁਹਾਨੂੰ ਮੂਹਰੋਂ ਕਹੇ you are rapist.
ਬਿਲਕੁਲ।
ਇਹ ਸੁਣਨਾ ਵੀ ਕਿੰਨਾ ਉਹ ਲੱਗਦਾ ਆਪਾਂ ਨੂੰ ਵੀ ਤੂੰ ਬਲਾਤਕਾਰੀ ਹੈ, ਸਾਡੇ ਦੇਸ਼ ਦਾ ਜਾਂ ਸਾਡੀ ਧੀ ਉੱਥੇ ਗਈ, ਤੁਸੀਂ ਇਹ ਕਰਿਆ। ਤੇ ਮੇਰੇ ਹਿਸਾਬ ਨਾਲ ਜੇ ਇਹ ਕੁਛ ਇੱਥੇ ਆ ਕੇ ਹੋਣਾ ਤਾਂ ਕੋਈ ਨਹੀਂ ਆਉਣਾ ਚਾਹੂਗਾ। ਤੁਹਾਨੂੰ ਕੀ ਲੱਗਦਾ ਉਹ ਅਗਲੇ ਉਹਨਾਂ ਦੇ ਬੱਚੇ ਹੋਣਗੇ ਜਾਂ ਉਹਨਾਂ ਦੇ ਕੋਈ ਰਿਸ਼ਤੇਦਾਰ, ਕੋਈ ਵੀ ਕਲੀਗ ਲਾ ਲਓ, ਉਹ ਕਹਿਣਗੇ ਅੱਗੇ ਜਾ ਕੇ ਵੀ ਇੰਡੀਆ ਵਿਜ਼ਿਟ ਕਰੋ, ਇੰਡੀ ਇੰਡੀਆ ਬਹੁਤ ਸੋਹਣੀ ਸਿਟੀ ਆ, ਇੰਡੀਆ 'ਚ ਇੰਨੇ ਧਰਮ ਨੇ, ਇੰਡੀਆ ਗੁਰੂਆਂ ਪੀਰਾਂ ਦੀ ਧਰਤੀ ਆ, ਜਿਹਦਾ ਸਾਨੂੰ ਬਹੁਤ ਜ਼ਿਆਦਾ ਮਾਣ ਆ।
ਬਿਲਕੁਲ ਨਹੀਂ, ਬਿਲ
ਅਸੀਂ ਉਹ ਆ ਜਿਹੜੇ ਇਸਤਰੀ ਨੂੰ ਪੂਜਦੇ ਆ। ਸਾਡੇ ਕਈ ਮਾਤਾਵਾਂ ਨੇ ਜਿਹੜੀਆਂ ਇਸਤਰੀ ਰੂਪ ਨੇ, ਅਸੀਂ ਉਹਨਾਂ ਨੂੰ ਪੂਜਦੇ, ਦਿਨ ਰਾਤ ਪੂਜਦੇ, ਅਸੀਂ ਉਹਨਾਂ ਪਿੱਛੇ ਲੜਦੇ ਤੱਕ ਆ। ਪਰ ਜਦੋਂ ਇਹ ਚੀਜ਼ਾਂ ਸਾਹਮਣੇ ਆਉਂਦੀਆਂ, ਉੱਥੇ ਸਾਡੀ ਕਿੱਥੇ ਸਾਡੀ ਧਾਰਮਿਕ ਭਾਵਨਾਵਾਂ ਕਿੱਥੇ ਜਾਂਦੀਆਂ ਨੇ?
ਜੀ ਹਾਂ, ਬਿਲਕੁਲ। ਉਹ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦੇ ਪੂਰੇ ਹੁਣ ਅੱਗੇ ਪੀੜ੍ਹੀ ਚੋਂ ਕੋਈ ਭਾਰਤ ਆਉਣ ਦੀ ਇੱਛਾ ਰੱਖੂਗਾ। ਅਤੇ ਮੈਂ ਇੱਕ ਗੱਲ ਹੋਰ ਬਹੁਤ ਹੈਰਾਨ ਕਰ ਰਹੀ ਹੈ ਵੀ ਜਿਹੜਾ ਨੈਸ਼ਨਲ ਮੀਡੀਆ, ਮੈਂ ਹੁਣ ਤੱਕ ਕਿਸੇ ਵੀ ਚੈਨਲ ਦੇ ਉੱਤੇ ਇਹ ਖਬਰ ਨਹੀਂ ਸੁਣੀ ਨਾ ਦੇਖੀ। ਸਿਰਫ ਸੋਸ਼ਲ ਮੀਡੀਆ ਦੇ ਉੱਤੇ ਉਹ ਲੜਕੀ ਆਪ ਵੀਡੀਓ ਬਣਾ ਕੇ ਪੋਸਟ ਕਰ ਰਹੀ ਹੈ, ਉਹਦੇ ਵੱਲੋਂ ਆਪਦੇ ਵੱਲੋਂ ਦੱਸਿਆ ਜਾ ਰਿਹਾ ਲੋਕਾਂ ਨੂੰ ਵੀ ਮੇਰੇ ਨਾਲ ਆਹ ਚੀਜ਼ ਹੋਈ ਹੈ।
ਜੇ ਆਪਾਂ ਦੇਖੀਏ ਉਹਦੀ ਵੀਡੀਓ, ਉਹਦੀ ਵੀਡੀਓ ਵੀ ਇੰਨੀ ਨਹੀਂ ਚੱਲੀ ਜਿੰਨੇ ਕਿ ਲੋਕਾਂ ਨੇ ਉਹ 'ਚੋਂ ਕੱਟ ਕੱਟ ਫੋਟੋਆਂ ਚਲਾਈਆਂ।
ਬਿਲਕੁਲ।
ਉਹਨਾਂ ਨਾਲ ਹੀ ਅੱਗੇ ਲੋਕਾਂ ਨੂੰ ਪਤਾ ਲੱਗ ਰਿਹਾ ਵੀ ਇਹ ਹੋਇਆ। ਮੀਡੀਆ ਦਾ ਕੰਮ ਕੀ ਹੁੰਦਾ? ਕੋਈ ਘਟਨਾ ਵਾਪਰਨੀ, ਕੁਛ ਹੋਣਾ, ਦੁਨੀਆ ਨੂੰ ਜਾਗਰੂਕ ਕਰਨਾ। ਦੁਨੀਆ ਨੂੰ ਜੇ ਜਾਗਰੂਕ ਨਹੀਂ, ਉਹਨਾਂ ਤੱਕ ਸੁਨੇਹਾ ਦੇਣਾ। ਤੇ ਸਾਡਾ ਨੈਸ਼ਨਲ ਮੀਡੀਆ ਕੀ ਕਿੱਥੇ ਆ, ਕੀ ਕਰ ਰਿਹਾ? ਉਹ ਜਸਟ ਅੰਬਾਨੀ ਦੇ ਘਰੇ ਵੜਿਆ ਹੋਇਆ, ਅੰਬਾਨੀ ਦੇ ਆਹ ਗੈਸਟ ਆਏ ਨੇ, ਅੰਬਾਨੀ ਦਾ ਆਹ ਵਿਆਹ ਹੋ ਰਿਹਾ, ਉਹਨਾਂ ਨੇ ਇੰਨੇ ਦੀ ਪਲੇਟ, ਇੰਨੇ ਦੀ ਇਹ।
ਆਪਾਂ ਸਾਰੇ ਕਿੱਥੇ ਆ? ਆਪਾਂ ਜਸਟ ਉਹ ਦਿਖਾਉਣ ਲੱਗੇ ਹੋਏ ਆ। ਉਹਨਾਂ ਦੀ ਇੱਕ ਨਾ ਐਂ ਦਿਖਾਇਆ, ਉਦੋਂ ਹੁੰਦਾ ਨਹੀਂ ਵੀ ਘਰ ਮੂਹਰੇ ਦਰਵਾਜ਼ਾ ਬਹੁਤ ਸੋਹਣਾ ਦਿਖਾਇਆ ਹੋਇਆ ਤੇ ਪਿੱਛੇ ਜਾ ਵੜਦਾ ਖੰਡਰ ਆ। ਪਿਛਲੀ ਜਿਹੜੀ ਪਿਛਲੀ ਅਸ- ਅਸਲੀਅਤ ਆ, ਉਹਨੂੰ ਕੌਣ ਦਿਖਾਊਗਾ? ਸਵਾਲ ਤਾਂ ਮੇਨ ਇੱਥੇ ਪੈਦਾ ਹੁੰਦਾ ਨਾ। ਅਸੀਂ ਸਾਰਾ ਕੁਝ ਕਰੀ ਜਾਂਦੇ ਆ। ਨੈਸ਼ਨਲ ਮੀਡੀਆ ਨੂੰ ਮੇਰੇ ਇੱਕੇ ਉਹ ਆ ਕਿ ਤੁਸੀਂ ਕਰੋ, ਤੁਸੀਂ ਖਬਰਾਂ ਕਰ ਦਿਓ, ਠੀਕ ਆ, ਬਟ ਜਿਹੜੇ ਮੁੱਦੇ ਚੱਕਣੇ ਵਾਲੇ ਨੇ ਉਹਨਾਂ ਨੂੰ ਤਾਂ ਚੱਕੋ। ਹੁਣ ਸਾਡੀ ਸਰਕਾਰ ਆ, ਕਈ ਜਗ੍ਹਾਵਾਂ ਤੇ ਕਈ ਕਈ ਦੇਸ਼ਾਂ ਦੇ ਵਿੱਚ ਇੰਨੇ ਰੂਲ ਸਖਤ ਨੇ ਨਾ ਇਹਨਾਂ ਚੀਜ਼ਾਂ ਨੂੰ ਲੈ ਕੇ ਕਿ ਕੋਈ ਕਿਸੇ ਕੁੜੀ ਨੂੰ ਟੱਚ ਕਰਨ ਦੇ ਬਾਰੇ ਸੋਚਣ ਤੋਂ ਵੀ ਡਰਦਾ।
ਜੀ।
ਤੇ ਸਾਡੇ ਨਾਮ ਕਿਉਂ ਹੋ ਰੱਖਿਆ ਹੈ? ਕੀ ਨੌ ਕੀ ਕਾਹਦੀ ਘਾਟ ਆ? ਨੌਲੇਜ ਦੀ ਘਾਟ ਆ ਜਾਂ ਕੀ, ਮੈਨੂੰ ਨਹੀਂ ਸਮਝ ਆ ਰਿਹਾ।
ਨਹੀਂ, ਜਿਹੜੇ ਰੂਲ ਬਣੇ ਹੋਏ ਨੇ, ਜੇ ਉਹਨਾਂ ਦੀ ਉਹ ਗੱਲ ਕਰੀਏ, ਪਹਿਲਾਂ ਵੀ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਸੀ ਮੋਹਾਲੀ ਤੋਂ।
ਜੀ।
ਉਹ ਵੀ ਬਾਹਰੋਂ ਘੁੰਮਣ ਲਈ ਆਏ ਸੀ ਤੇ ਉਹਨਾਂ ਨਾਲ ਇਹੋ ਜਿਹੀ ਘਟਨਾ ਵਾਪਰਦੀ ਹੈ ਤੇ ਉਹ ਕੇਸ ਮੈਨੂੰ ਲੱਗਦਾ ਹੁਣ ਤੱਕ ਐਦਾਂ ਹੀ ਲਟਕ ਰਿਹਾ, ਕੋਈ ਵੀ ਉਹਨਾਂ ਨੂੰ ਇਨਸਾਫ ਹੈ ਜਿਹੜਾ ਉਹ ਨਹੀਂ ਦਿੱਤਾ ਗਿਆ।
ਬਿਲਕੁਲ, ਸਾਰੀ ਉਮਰ ਨਿਕਲ ਜਾਂਦੀ ਹੈ ਕੇਸ ਨਿਬੇੜਨ 'ਚ, ਤੇ ਸਭ ਤੋਂ ਔਖਾ ਹੁੰਦਾ ਉਹਨਾਂ ਲਈ, ਖਾਸ ਕਰ ਉਸ ਕੁੜੀ ਲਈ ਜਿਹਨੇ ਆਪਣਾ ਸਭ ਕੁਝ ਲੁਟਾਤਾ ਜੀ, ਜਿਹੜੀ ਇੰਨੀ ਹੈਵਾਨੀਅਤ ਦੀ ਸ਼ਿਕਾਰ ਹੋਈ, ਤੇ ਉਹ ਆਪਣੀ ਇੱਜ਼ਤ ਬਚਾਉਣ ਲਈ, ਆਪ ਨੂੰ ਆਪ ਨੂੰ ਇਨਸਾਫ ਦਿਵਾਉਣ ਲਈ ਉਹਦੇ ਬਾਅਦ ਚ ਵੀ ਪਤਾ ਨਹੀਂ ਕਿੰਨੇ ਸਾਲ ਕੋਰਟਾਂ ਦੇ ਵਿੱਚ ਧੱਕੇ ਖਾਂਦੀ ਫਿਰਦੀ ਹੈ।
ਬਿਲਕੁਲ, ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਸਰਕਾਰ ਨੂੰ ਇਹ ਪਤਾ ਹੈ ਵੀ ਬਾਹਰਲੇ ਮੁਲਕਾਂ 'ਚੋਂ ਬਾਰ-ਬਾਰ ਗੇੜੇ ਲਾਉਣ, ਇੱਥੇ ਚੱਕਰ ਲਾਉਣ, ਦਫ਼ਤਰਾਂ ਦੇ ਚੱਕਰ ਲਾਉਣ ਕੌਣ ਆਊਗਾ?
ਬਿਲਕੁਲ। ਹੁਣ ਦੇਖੋ, ਮੇਰਾ ਇੱਕ ਹਿਸਾਬ ਆ, ਇਹੋ ਜਿਹੇ ਨੂੰ ਮਾਰ ਦੋ, ਸੱਤ ਨੇ ਚੁਰਾਹੇ 'ਚ ਖੜਾਓ, ਠੋਕ ਦੋ। ਕੀ ਕਰਨਾ ਤੁਸੀਂ ਇਹੋ ਜਿਹੇ ਬੰਦਿਆਂ ਤੋਂ? ਉਹਨਾਂ ਦੇ ਘਰੇ ਵੀ ਧੀ ਭੈਣ ਹੋਣੀ ਆ, ਉਹਨਾਂ ਨੂੰ ਇੰਨਾ ਨਹੀਂ ਪਤਾ ਵੀ ਹਾਂ ਅਸੀਂ ਆਪਣੀ ਧੀ ਭੈਣ ਨਾਲ ਜਿਵੇਂ ਰਹਿੰਦੇ ਆ, ਬਾਹਰ ਵੀ ਧੀਆਂ ਭੈਣਾਂ ਨੇ, ਕਿਵੇਂ ਰਹਿਣਾ ਉਹਨਾਂ ਨਾਲ। ਜੇ ਤੁਸੀਂ ਅੱਜ, ਵੈਸੇ ਤੁਹਾਨੂੰ ਇਹ ਬਹੁਤ ਪਹਿਲਾਂ ਕਰਨਾ ਚਾਹੀਦਾ।
ਕਿਉਂਕਿ ਪਹਿਲਾਂ ਵੀ ਦੋ ਦੋ ਸਾਲ ਦੀਆਂ, ਤਿੰਨ ਤਿੰਨ ਸਾਲ ਦੀਆਂ, ਕੋਈ ਏਜ ਨਹੀਂ ਇਹਨਾਂ ਹੈਵਾਨਾਂ ਨੇ ਛੱਡੀ ਵੀ ਜਿਹੜੇ ਉਮਰ ਦੀ ਕੁੜੀ ਨਾਲ ਜਾਂ ਔਰਤ ਨਾਲ ਇਹਨਾਂ ਨੇ ਬਲਾਤਕਾਰ ਨਾ ਕੀਤਾ ਹੋਵੇ।
ਕੀ ਬੱਚੇ ਕਹਿੰਦੇ ਨਹੀਂ ਹੁੰਦੇ ਵੀ ਕਲਯੁੱਗ ਆਉਣ ਵਾਲਾ, ਤੇ ਮੈਂ ਕਹਿੰਦਾ ਉਹ ਆ ਗਿਆ,
ਕਲਯੁਗ ਆਉਣ ਵਾਲਾ ਨਹੀਂ, ਕਲਯੁਗ ਆ ਚੁੱਕਿਆ ਹੈ।
ਤੇ ਮੈਂ ਕਹਿੰਦਾ ਆ ਗਿਆ। ਰੋਜ਼ ਨਿੱਤ ਨਵੀਂ ਖਬਰ ਆਉਂਦੀ ਆ, ਨਿੱਤ ਨਵਾਂ ਉੱਠ ਕੇ ਦੇਖਦੇ ਆ।
ਮੈਂ ਇੱਕ ਹੋਰ ਤਾਂ ਹੋਰ ਇਹਨਾਂ ਲੋਕਾਂ ਨੂੰ ਆਪਣੇ ਘਰਾਂ ਦੀਆਂ ਧੀਆਂ ਭੈਣਾਂ ਨਹੀਂ ਦਿਖਦੀਆਂ, ਇਹਨਾਂ ਦੇ ਘਰੇ ਮਾਂ ਹੈ ਨਹੀਂ।
ਬਿਲਕੁਲ, ਉਹੀ ਤਾਂ ਕਹਿਣਾ ਨਾ ਮਾਂ ਦਾ। ਚਲੋ ਆਪਾਂ ਫੇਰ ਅੱਜ ਕੱਲ੍ਹ ਦੇਖਦੇ ਹਾਂ ਕਿ ਪੁੱਤ ਕਪੁੱਤ ਹੋਏ ਪਏ ਨੇ, ਬਹੁਤ ਕੁਝ ਦੇਖਣ ਨੂੰ ਮਿਲਦਾ ਹੈਗਾ। ਆਪਾਂ ਜਿਨ੍ਹਾਂ ਨੂੰ ਪੂਜਦੇ ਆ ਯਾਰ, ਤੁਸੀਂ ਇੰਨੀਆਂ ਦੇਵੀਆਂ ਦੇਵਤੇ ਬਣਾਏ ਹੋਏ ਨੇ, ਮੈਂ ਮਾੜਾ ਕਿਸੇ ਨੂੰ ਨਹੀਂ ਕਹਿੰਦਾ, ਤੁਹਾਡੀ ਆਪਦੀ ਸ਼ਰਧਾ ਭਾਵਨਾ ਕੁਛ ਵੀ ਆ, ਉਹ ਵੀ ਕਿਸੇ ਨੂੰ ਪੂਜਦੇ ਹੋਣੇ ਆ। ਜੇ ਉਹ ਸੱਤ ਨੇ, ਜੇ ਸੱਤ ਬੰਦੇ ਨੇ, ਉਹ ਵੀ ਕਿਸੇ ਨੂੰ ਪੂਜਦੇ ਹੀ ਹੋਣੇ ਆ, ਉਹ ਵੀ ਕਦੇ ਕਿਸੇ ਦੇ ਮੰਦਰ ਗਏ ਹੋਣੇ ਆ।
ਬਿਲਕੁਲ।
ਫਿਰ ਉਹਨਾਂ ਨੂੰ ਨਹੀਂ ਇਹ ਚੀਜ਼ਾਂ ਦਿਖਦੀਆਂ?
ਨਹੀਂ, ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਆਹ ਚੀਜ਼ਾਂ ਦਿਖਦੀਆਂ ਹੋਣਗੀਆਂ, ਕਿਉਂਕਿ ਜੇ ਉਹਨਾਂ ਨੂੰ ਦਿਖਦੀਆਂ ਹੁੰਦੀਆਂ ਉਹ ਇੱਜ਼ਤ ਕਰਦੇ।
ਅੱਛਾ ਅੱਛਾ, ਇੱਕ ਇੱਕ ਗੱਲ ਆ
ਇਹ ਭਾਰਤ ਦੇ ਵਿੱਚ ਇੱਕ ਹੋਰ ਗੱਲ ਨੂੰ ਬੜੀ ਅਹਿਮੀਅਤ ਦਿੱਤੀ ਜਾਂਦੀ ਹੈ, ਅਤਿਥੀ ਦੇਵੋ ਭਵ, ਤੇ ਇਹਨਾਂ ਨੇ ਤਾਂ ਅਤਿਥੀ ਦਾ ਜਮੀ ਪੈਰਾਂ 'ਚ ਰੋਲਤਾ ਇਹਨਾਂ ਨੇ ਤਾਂ।
ਜੀ। ਦੇਵ ਭਵ, ਬਿਲਕੁਲ। ਅੱਛਾ, ਇੱਕ ਗੱਲ ਹੋਰ ਹਰਮਨ, ਆਪਾਂ ਦੇਖਦੇ ਹਾਂ ਕਿ ਆਪਾਂ ਆਮ ਵੀ ਕਿਤੇ ਜਾਂਦੇ ਹਾਂ ਨਾ, ਕੁੜੀ ਨੂੰ ਬੁਲਾਉਣ ਤੱਕ ਦੀ ਹਿੰਮਤ ਨਹੀਂ ਹੁੰਦੀ, ਟੱਚ ਕਰਨ ਤਾਂ ਬਹੁਤ ਦੂਰ ਦੀ ਗੱਲ ਆ।
ਬਿਲਕੁਲ।
ਆ ਆਮ ਕਿਸੇ ਨੂੰ ਬੁਲਾਉਣ ਤੱਕ ਦੀ ਹਿੰਮਤ ਨਹੀਂ। ਤੁਸੀਂ ਇਹ ਦੇਖੋ ਕਿ ਉਹਨਾਂ ਨੇ ਕਿੰਨੀ ਬੇਰਹਿਮੀ, ਉਹਨਾਂ 'ਚ ਕਿੰਨਾ ਕੁਝ ਭਰਿਆ ਹੋਣਾ ਨਾ, ਉਹਨਾਂ ਦੇ ਦਿਮਾਗ 'ਚ ਕਿੰਨਾ ਗੰਦ ਭਰਿਆ ਹੋਣਾ, ਜਿਹੜਾ ਕਿ ਉਹ ਸੱਤ ਜਾਣੇ, ਮੈਂ ਹੁਣ ਬਿਆਨ ਵੀ ਨਹੀਂ ਕਰ ਸਕਦਾ ਉਹ ਚੀਜ਼।
ਬਿਲਕੁਲ।
ਮੇਰਾ ਤਾਂ ਬਸ ਇੱਕੇ ਕਹਿਣਾ ਕਿ ਸਰਕਾਰਾਂ ਨੇ ਜਿਹੜੀਆਂ ਉਹ ਇਹ 'ਤੇ ਧਿਆਨ ਦੇਣ, ਧਿਆਨ ਦੇਣ ਵੀ ਕੀ, ਜਿੱਥੋਂ ਇਹ ਖਬਰ ਮਿਲਦੀ ਆ, ਜੋ ਮਿਲਦੀ ਆ, ਉਹਨੂੰ ਕੋਈ ਸਜ਼ਾ ਨਹੀਂ ਆ, ਕੋਈ ਜੇਲ੍ਹ ਨਹੀਂ, ਸਿੱਧਾ ਮਾਰੋ। ਤਾਂ ਮੇਰਾ ਲੋਕਾਂ ਨੂੰ ਵੀ ਇਹੀ ਕਹਿਣਾ ਕਿ ਥੋੜ੍ਹੇ ਜਾਗਰੂਕ ਹੋਵੋ। ਇੱਥੇ ਗੱਲ ਇਕੱਲੀ ਤੁਹਾਡੀ ਮੇਰੀ ਜਾਂ ਇਸ ਜੋ ਅਸੀਂ ਗੱਲਾਂ ਕਰ ਰਹੇ ਹਾਂ ਨਾ, ਇਹ ਸਿਰਫ ਗੱਲਾਂ ਨੇ, ਇਹ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ। ਇਹ ਸਿਰਫ ਉਦੋਂ ਤੱਕ ਗੱਲਾਂ ਨੇ ਜਦੋਂ ਤੱਕ ਅਸੀਂ ਜਾਂ ਤੁਸੀਂ ਇਹ 'ਤੇ ਅਮਲ ਨਹੀਂ ਕਰਦੇ। ਤਾਂ ਮੇਰੇ ਵੀਰ, ਮੇਰੀਆਂ ਭੈਣਾਂ, ਸਾਰੇ ਉਸ ਭੈਣ ਦੀ ਸਪੋਰਟ 'ਚ ਆਓ, ਦੇਖੋ ਸਰਕਾਰ 'ਤੇ ਦਬਾਅ ਪਾਓ ਕਿ ਉਸ ਨੂੰ ਇਨਸਾਫ ਮਿਲੇ। ਸਾਡਾ ਇੰਡੀਆ, ਸਾਡਾ ਭਾਰਤ ਮਹਾਨ, ਕਿਸੇ ਅੱਗੇ ਝੁਕੇ ਨਾ।